ਮੈਂ ਅੱਜ ਤੁਸੀਂ ਦੇਖ ਰਹੇ ਹੋ ਇੱਥੇ ਜੇ ਜਲੰਧਰ ਦੇ ਦੇਵੀ ਸਲਾਮ ਮੰਦਰ ਦੇ ਵਿੱਚ ਮੱਥਾ ਟੇਕਣ ਆਇਆ ਇੱਕ ਬਹੁਤ ਹੀ ਮਹਾਨ ਸ਼ਕਤੀ ਪੀਠ ਹੈ ਜਿੱਥੇ ਲੱਖਾਂ ਕਰੋੜਾਂ ਲੋਕਾਂ ਦੀ ਸ਼ਰਧਾ ਹੈ ਇੱਥੇ ਲੋਕ ਸ਼ਰਧਾ ਦੇ ਨਾਲ ਆਉਂਦੇ ਆ ਤੇ ਇੱਕ ਬਹੁਤ بڑا Hindu ਪੀਠ ਹੈ ਸੋ ਇਸ ਜਗ੍ਹਾ ਤੇ ਆਇਆ ਮੈਂ ਅੱਜ ਇੱਥੇ ਦੀ ਮੰਦਰ ਕਮੇਟੀ ਨੇ ਮੇਰਾ ਸਨਮਾਨ ਵੀ ਕੀਤਾ ਮੈਂ ਉਹਨਾਂ ਦਾ ਬੜਾ ਧੰਨਵਾਦੀ ਹਾਂ ਲੇਕਿਨ ਮੈਂ ਤੁਹਾਨੂੰ ਇੱਕ ਮੁੱਖ ਮੰਤਰੀ ਜੀ ਦੀ ਇੱਕ ਕੰਮ ਕਰੋ ਆ ਸੁਣੋ ਜਰਾ ਕਿ ਮੁੱਖ ਮੰਤਰੀ ਜੀ ਮੁੱਖ ਮੰਤਰੀ ਜੀ ਇਸ ਬਾਰੇ ਕੀ ਆ ਬੋਲ ਰਹੇ ਹਨ ਅਜਰ ਬਾਰੇ ਉਹ ਦੇਖਣਾ ਹੈ ਇੱਕ ਕੰਮ ਕਰੋ ਜੇ ਤੁਹਾਨੂੰ ਪਹਿ ਰਹਿਣਾ ਹੈ ਸਾਰੇ ਬਸ ਮਨਾਣਾ ਕਰੇ ਦੀ ਮੈਮੋਰੀ ਹੁੰਦੀ ਟੋਟੇ ਇਹਨਾਂ ਨੇ ਕਿਹੜਾ ਨਰਮਾ ਪੀਚਾ ਕਈ ਤਾਂ ਨੋਟ ਵੀ ਪਛਾਣ ਲੱਗ ਗਏ ਉਹ ਜਿਹੜੇ ਉਹ ਵੀ ਉਹਨਾਂ ਨੇ ਇਲਾਮ ਮੰਨ ਲਏ ਪੀਕੇ ਆਈਸੀ ਨੋਟ ਵੀ ਉਹ ਹੀ ਹੈ ਪਰ ਸਿੱਧਾ ਕੰਮ ਕਰ ਦਿਓ ਇਹਨਾਂ ਤੋਂ ਮੁੱਖ ਮੰਤਰੀ ਜੀ ਕਹਿ ਰਹੇ ਹੈ ਕਿ ਜੇ ਜਵਾਨੋਂ ਕੋਈ ਪੈਸੇ ਦੇਣ ਆਵੇ ਤਾਂ ਤੁਸੀਂ ਮਨਾ ਨਹੀਂ ਕਰਨਾ ਲੈ ਲੈਣੇ ਐ ਆ ਤੁਸੀਂ ਨੋਟ ਵੀ ਪਛਾਣ ਲੋਗੇ ਉਹੀ ਨੋਟ ਹੋਣਗੇ ਜਿਹੜਾ ਤੁਸੀਂ ਦੇਵੀ ਤਲਾਬ ਮੰਦਰ ਦੇ ਵਿੱਚ ਮੱਥਾ ਟੇਕਿਆ ਐ ਇਸੇ ਜਿਹੜੇ ਰੋਟਾ ਦੇ ਨਾਲ ਇੱਕ ਵਾਰ ਫੇਰ ਸੁਣੋ ਤਾਂ ਕਿ ਤੁਹਾਨੂੰ ਕਲੀਅਰ ਹੋ ਜੇ ਕਿ ਮੁੱਖ ਮੰਤਰੀ ਜੀ ਕੀ ਕਹਿ ਰਹੇ ਐ ਦੇਵੀ ਤਲਾਬ ਮੰਦਰ ਜਿਹੜਾ ਕਿ ਸ਼ਕਤੀ ਪੀਠ ਹੈ ਇੱਕ ਕੰਮ ਕਰੋ ਇਹ ਤੁਹਾਨੂੰ ਪਹਿ ਲੈਣਾ ਐ ਮਨਾ ਨਾ ਕਰੇ ਇਹ ਨਹੀਂ ਮੋੜੀ ਤੇ ਹੁੰਦੀ ਛੋਟੇ ਹੈ ਇਹਨਾਂ ਨੇ ਕਿਹਾ ਨਰਮਪੀਚਾ ਇਹਨਾਂ ਦਾ ਨੋਟ ਵੀ ਪਛਾਣ ਲਓਗੇ ਕਿ ਉਹ ਹੀ ਆਏ ਉਹ ਹੀ ਹੌਜਰੇ ਤੇਈ ਤਲਾਬ ਮੰਦਰ ਦੇਖ ਕੇ ਆਏ ਸੀ ਉਹੀ ਹੈ ਨੋਟ ਜਿਹੜੇ ਦੇਵੀ ਤਲਾਬ ਮੰਦਰ ਦੇ ਵਿੱਚ ਮੱਥਾ ਟੇਕ ਕੇ ਆਏ ਸੀ ਫੇਰ ਸੁਣੋ ਉਹ ਹੀ ਆਏ ਉਹ ਹੀ ਹੌਜਰੇ ਤੇਈ ਤਲਾਬ ਮੰਦਰ ਦੇਖ ਕੇ ਆਏ ਸੀ ਅ ਦਿੱਤੇ ਤੇਰੇ ਕਹਿੰਦੇ ਤਾਂ ਸੋ ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਆਪਣੀ ਰਾਜਨੀਤੀ ਕਰੋ ਲੇਕਿਨ ਧਾਰਮਿਕ ਮੰਦਿਰਾਂ ਨੂੰ ਇਹ ਕੈਸੇ ਸ਼ਕਤੀਪੀਠ ਨੂੰ ਜਿਹਦੀ ਦੁਨੀਆ ਦੇ ਵਿੱਚ ਮੰਨਤਾ ਹੈ ਹਿੰਦੂ ਮਤ ਦਾ ਇੱਕ ਬਹੁਤ بڑا ਮੱਠ ਤੁਸੀਂ ਇਸ ਨੂੰ ਵਿੱਚ ਕਿਉਂ ਘੜੀਸ ਰਹੇ ਹੋ ਤੁਸੀਂ ਕਹਿ ਰਹੇ ਹੋ ਤੁਹਾਨੂੰ ਲੋਕ ਤੁਹਾਨੂੰ ਪੈਸੇ ਦੇਣ ਆਉਣਗੇ ਤੇ ਤੁਸੀਂ ਪਛਾਣ ਲੋਗੇ ਕਿ ਪੈਸੇ ਉਹੀ ਹੈ ਜਿਹੜੇ ਤੁਸੀਂ ਦੇਵੀ ਤਲਾਬ ਦੇ ਵਿੱਚ ਮੱਛਾ ਟੇਕੇ ਆਏ ਸੀ ਫੇਰ ਅੱਜ ਤੁਸੀਂ ਦੇਵੀਤਲਾ ਮੰਦਿਰ ਕਮੇਟੀ ਨੂੰ ਵੀ ਕਿਹ ਕਹਿੰਦੇ ਜੀ ਖੜਾ ਕਰਤਾ ਦੇਵੀਤਲਾ ਮੰਦਿਰ ਨੂੰ ਵੀ ਖੜਾ ਕਰਤਾ ਤੁਸੀਂ ਹਿੰਦੂ ਮਤ ਰੱਖਣ ਵਾਲੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹਾਈਏ ਤੁਸੀਂ ਇੱਕ ਆਪਣੀ ਰਾਜਨੀਤੀ ਨੂੰ ਆਪਣੇ ਡਰਾਮੇਬਾਜੀ ਚੁਟਕਲਿਆਂ ਨੂੰ ਕਾਇਮ ਕਰਨ ਵਾਸਤੇ ਦੇਣ ਆਣ ਗਿਆ ਵੋਟਾਂ ਦੇ ਬਦਲੇ ਇਹ ਕੱਲ ਦੀ ਸ਼ਾਮ ਦੀ ਗੱਲ ਹੈ ਤੁਸੀਂ ਕਹਿ ਰਹੇ ਆ ਕਿ ਜੀ ਜੇ ਪੈਸੇ ਦੇਣ ਆਏ ਤੁਸੀਂ ਲੈ ਲਿਓ ਤੁਹਾਡੇ ਹੀ ਪੈਸੇ ਐ ਤੁਸੀਂ ਪਛਾਣ ਲੋਗੇ ਜਿਹੜੇ ਤੁਸੀਂ ਦੇਵੀ ਤਰਾ ਮੰਦਿਰ ਦੇ ਵਿੱਚ ਚੜਾ ਕੇ ਆਏ ਸੀ ਤੋਂ ਮੈਂ ਮੰਗ ਕਰਦਾ ਕਿ ਮੁੱਖ ਮੰਤਰੀ ਜੀ ਆਪਣੇ ਇਸ ਬਿਆਨ ਤੋਂ ਤੁਰੰਤ ਮੰਦਿਰ ਕਮੇਟੀ ਤੋਂ ਤੇ Hindu ਮਾਤਰੂ ਮੰਨਣ ਵਾਲੇ ਤੇ ਇਸ ਮੰਦਿਰ ਨੂੰ ਮੰਨਣ ਵਾਲੇ ਸਾਰੇ ਲੋਕਾਂ ਤੋਂ ਮਾਫੀ ਮੰਗਣ ਨਹੀਂ ਤਾਂ ਐਸੀ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਪਰਚਾ ਸਾਨੂੰ ਮਜਬੂਰਨ ਦਰਖਾਸਤ ਦੇਣੀ ਪੈਗੀ ਦਰਜ ਕਰਨ ਵਾਸਤੇ ਇਸ ਕਰਕੇ ਮੈਂ ਤੁਰੰਤ ਮੁੱਖ ਮੰਤਰੀ ਜੀ ਨੂੰ ਬੇਨਤੀ ਕਰ ਰਿਹਾ ਕਿ ਉਹ ਤੁਰੰਤ ਇਸ ਤੇ ਆਪਣੇ ਬਿਆਨ ਤੇ ਮਾਫੀ ਮੰਗਣ ਧੰਨਵਾਦ subscribe to one india channel and never miss an update